ਆਪ ਜੀ ਨੇ ਬੜੇ ਸ਼ਰਧਾ ਪ੍ਰੇਮ ਨਾਲ, ਭਾਵਨਾ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਪਾਵਨ ਹੁਕਮਨਾਮੇ ਸਰਵਣ ਕੀਤੇ ਹਨ। ਪਹਿਲਾਂ ਆਪਾਂ ਨੇ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਹੁਕਮਨਾਮੇ ਸਨ ਉਹ ਸਰਵਣ ਕੀਤੇ। ਉਪਰੰਤ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਹੁਕਮਨਾਮੇ ਆਪਾਂ ਨੇ ਸਰਵਣ ਕੀਤੇ ਹਨ ਤੇ ਬੜੇ ਹੀ ਸੂਝਵਾਨ, ਸਿਆਣੇ ਤੇ ਚੰਗੇ ਮਹਾਂਪੁਰਖ ਇਸ ਦੀਵਾਨ ਹਾਲ ਦੇ ਵਿੱਚ ਸਜ ਰਹੇ ਹਨ। ਜਿਹੜੇ ਲੋਕ ਆਦ ਦਸਮ ਗ੍ਰੰਥ ਆਦ ਗ੍ਰੰਥ ਸਾਹਿਬ ਜੀ ਦੀ ਬਾਣੀ ਅਤੇ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਫਰਕ ਸਮਝਦੇ ਆ, ਜੇ ਉਹਨਾਂ ਨੇ ਧਿਆਨ ਦੇ ਨਾਲ ਅੱਜ ਇਹ ਹੁਕਮਨਾਮੇ ਸਰਵਣ ਕੀਤੇ ਹੋਣਗੇ ਤੇ ਉਹਨਾਂ ਨੂੰ ਇਹ ਗਿਆਨ ਹੋ ਜਾਏਗਾ ਵੀ ਇਹ ਬਾਣੀ ਇੱਕੋ ਹੀ ਹੈ ਤੇ ਇੱਕੋ ਹੀ ਉਪਦੇਸ਼ ਦੇ ਰਹੀ ਹੈ। ਮਨੁੱਖਾ ਜਨਮ ਦਾ ਜੋ ਫਲ ਹੈ ਉਹ ਇਹੀ ਹੈ ਵੀ ਭਾਈ ਤੂੰ ਨਾਮ ਜਪ ਲੈ ਤੇ ਨਾਮ ਜਪ ਕੇ ਆਪਣੀ ਬੰਦ ਖਲਾਸੀ ਕਰਾ ਲੈ। ਤੇ ਜਿਨ੍ਹਾਂ ਦੇ ਵਿੱਚ ਤੂੰ ਗ੍ਰਸਤ ਰਹਿਣਾ, ਆਪਣੇ ਮਾਇਆ ਦੇ ਜਿਹੜੇ ਛਲ ਛਿੱਦਰ ਨੇ ਜਾਂ ਘਰਦਿਆਂ ਦੇ ਵਿੱਚ ਮਨ ਲਾਈ ਰੱਖਦਾ, ਉਹਦੇ ਬਾਬਤ ਵੀ ਮਹਾਰਾਜ ਨੇ ਕਸੇ ਦੱਸਿਆ ਕਿ ਜਦੋਂ ਤੂੰ ਇਸ ਤਨ ਨੂੰ ਤਿਆਗ ਦੇਗਾ ਨਾ, ਜਿਹੜੀ ਘਰ ਦੀ ਇਸਤਰੀ ਤੈਨੂੰ ਸਾਰਿਆਂ ਤੋਂ ਪਿਆਰੀ ਹੈ ਉਹ ਵੀ ਤੈਨੂੰ ਪ੍ਰੇਤ ਪ੍ਰੇਤ ਕਹਿ ਕੇ ਛੱਡ ਕੇ ਚਲੀ ਜਾਵੇਗੀ। ਤੇ ਜਿਹੜਾ ਆਪਾਂ ਆਰੰਭ ਦੇ ਵਿੱਚ ਹੁਕਮਨਾਮਾ ਸੁਣਿਆ ਸੀ, ਉਹਦੇ ਵਿੱਚ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਹੀ ਦੱਸਿਆ ਵੀ ਉਹ ਜੋ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਹੈ ਨਾ, ਤੇਰੇ ਅੰਦਰ ਵਸਦਾ ਹੈ ਤੇ ਬਾਹਰ ਤੂੰ ਕਾਹਦੇ ਵਾਸਤੇ ਭੱਜਿਆ ਫਿਰਦਾ ਤੇ ਕਾਹਦੇ ਵਾਸਤੇ ਤੂੰ ਮਾਇਆ ਦੇ ਵਿੱਚ ਜਿਹਨੂੰ ਬਿਖ ਕਰਕੇ ਜਾਣਿਆ ਗਿਆ ਉਹਦੇ ਵਿੱਚ ਤੂੰ ਗਰਸਿਆ ਰਹਿਣਾ। ਸੋ ਗੁਰੂ ਪਿਆਰਿਓ।